ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਕਿ ਰਾਜਵੀਰ ਜਵੰਦੇ ਤੋਂ ਲੈ ਕੇ ਸਾਰੇ ਪਰੇਸ਼ਾਨ ਸੀ, ਹਜੇ ਉਹ ਉਹਦੇ ਵਿੱਚੋਂ ਨਿਕਲੇ ਵੀ ਨਹੀਂ ਸੀਗੇ, ਇੰਨੀ ਦੁੱਖ ਦੀ ਘੜੀ ਸੀ। ਤੇ ਅੱਜ ਵਰਿੰਦਰ ਘੁੰਮਣ ਦੀ ਉਹ ਹਾਰਟ ਅਟੈਕ ਆਇਆ ਵਿਚਾਰੇ ਨੂੰ, ਜਿਹੜੇ ਕਿ ਨੌਜਵਾਨ ਗੱਭਰੂ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਹਾਦਸੇ ਦੇ ਵਿੱਚ ਉਹਨਾਂ ਦੀ ਇਹ ਉਹ ਹੋ ਜਾਣੀ।
ਅਸੀਂ ਕਈ ਕਲਾਕਾਰ ਗਵਾਏ, ਜਸਵਿੰਦਰ ਭੱਲਾ ਹੋਣਾਂ ਦਾ ਜ਼ਿਕਰ ਹੋਇਆ, ਮਿਊਜ਼ਿਕ ਇੰਡਸਟਰੀ ਦੇ ਸਮਰਾਟ ਚਰਨਜੀਤ ਹੋਣਾਂ ਦਾ ਜ਼ਿਕਰ ਹੋਇਆ।
ਆਹ ਤੁਹਾਨੂੰ ਦਿਖਾਉਣੇ ਆ।
ਔਰ ਅੱਜ ਹੀ ਅਸੀਂ ਜਦੋਂ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਮੌਕੇ ਸੀ, ਭੁੱਬਾ ਮਾਰ ਮਾਰ ਉਹ ਪੂਰਾ ਪਿੰਡ ਰੋਇਆ, ਪੂਰੀ ਇੰਡਸਟਰੀ ਰੋਈ। ਪਰ ਅੱਜ ਵਰਿੰਦਰ ਘੁੰਮਣ ਦੇ ਘਾਟੇ ਨੇ ਵੀ ਇੱਕ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਕੀਤਾ, ਬਹੁਤ ਵੱਡਾ ਝਟਕਾ ਪੰਜਾਬ ਨੂੰ ਲੱਗਿਆ। ਹਾਲੇ ਅਸੀਂ ਉਸ ਔਖੀ ਘੜੀ ਚੋਂ ਲੰਘੇ ਵੀ ਨਹੀਂ, ਨਿਕਲੇ ਵੀ ਨਹੀਂ, ਪਰ ਸਾਨੂੰ ਪੰਜਾਬ ਨੂੰ ਇੱਕ ਹੋਰ ਝਟਕਾ ਲੱਗਿਆ ਵਰਿੰਦਰ ਘੁੰਮਣ ਦਾ। ਔਖੀ ਘੜੀ ਇਸ ਵਕਤ ਪੰਜਾਬ ਤੇ। ਵਰਿੰਦਰ ਘੁੰਮਣ ਦੀ ਗੱਲ ਕੀਤੀ ਜਾਵੇ ਕਿ ਨਾਮਵਰ ਬਾਡੀ ਬਿਲਡਰ ਅਦਾਕਾਰ ਸਲਮਾਨ ਖਾਨ, ਉਹਨਾਂ ਦੇ ਬਾਡੀ ਬਿਲਡਰ ਸ਼ੇਰਾ ਹੋਣਾਂ ਦੇ ਨਾਲ ਬਹੁਤ ਨਜ਼ਦੀਕੀ ਉਹਨਾਂ ਦੀ ਰਹੀ। ਬਹੁਤ ਸਾਰੀਆਂ ਫਿਲਮਾਂ ਬਾਲੀਵੁੱਡ 'ਚ ਕੰਮ ਕੀਤਾ, ਪੰਜਾਬੀ ਫਿਲਮਾਂ 'ਚ ਕੰਮ ਕੀਤਾ, ਗੀਤਾਂ 'ਚ ਕੰਮ ਕੀਤਾ, ਬੇਬਾਕ ਹੋ ਕੇ ਵਰਿੰਦਰ ਘੁੰਮਣ ਬੋਲਦੇ ਰਹੇ। ਪਰ ਅੱਜ ਜੋ ਵਰਿੰਦਰ ਘੁੰਮਣ ਦਾ ਇਹ ਸਾਨੂੰ ਝਟਕਾ ਲੱਗਿਆ ਹੈ, ਬਹੁਤ ਵੱਡਾ ਅਫਸੋਸ ਹੈ। ਔਰ ਵਰਿੰਦਰ ਘੁੰਮਣ ਦਾ ਅਗਰ ਜ਼ਿਕਰ ਕੀਤਾ ਜਾਵੇ ਤਾਂ ਉਹਨਾਂ ਦੀ ਇੰਜਰੀਆਂ ਬਹੁਤ ਚੱਲਦੀਆਂ ਸੀਗੀਆਂ। ਮੈਂ ਅਕਸਰ ਉਹਨਾਂ ਦੇ ਫੇਸਬੁੱਕ, ਇੰਸਟਾਗ੍ਰਾਮ ਅਕਾਊਂਟ ਤੇ ਉਹਨਾਂ ਨੂੰ ਦੇਖਦਾ ਹੁੰਦਾ ਸੀ। ਉਹਨਾਂ ਦੇ ਇਸ ਬੈਕ ਤੇ ਬਹੁਤ ਇੰਜਰੀਆਂ ਚੱਲਦੀਆਂ ਹੁੰਦੀਆਂ ਸੀ। ਅਕਸਰ ਉਹ ਡਾਕਟਰਾਂ ਕੋਲ ਜਾਂਦੇ ਹੁੰਦੇ ਸੀ ਤਾਂ ਇੰਜਰੀਆਂ ਦਾ ਜਿਹੜੀ ਉਹਨਾਂ ਦੇ ਸੱਟਾਂ ਨੇ, ਜਿਹੜੀਆਂ ਉਹਨਾਂ ਦੇ ਬੈਕ ਪੇਨ ਹੁੰਦੀਆਂ ਸੀ, ਜਿਮ ਕਰਨ ਦਰਮਿਆਨ ਉਹਨਾਂ ਦਾ ਇਲਾਜ ਕਰਾਉਂਦੇ ਸੀ, ਕਿਉਂਕਿ 4-4 ਘੰਟੇ, 5-5 ਘੰਟੇ ਜੋ ਵਰਿੰਦਰ ਘੁੰਮਣ ਨੇ ਉਹ ਜਿਮ ਦੇ ਵਿੱਚ ਬਿਤਾਉਂਦੇ ਸੀਗੇ। ਨਾਮਵਰ ਕਲਾਕਾਰਾਂ ਦੇ ਨਾਲ ਜਿਮ ਕਰਦੇ ਹੁੰਦੇ ਸੀ, ਗੱਲਾਂ ਬਾਤਾਂ ਕਰਦੇ ਹੁੰਦੇ ਸੀ। ਹਾਲਾਂਕਿ ਬਹੁਤ ਸਾਰੇ ਉਹਨਾਂ ਦੀਆਂ ਕੰਟਰੋਵਰਸੀਆਂ ਵੀ ਰਹੀ, ਚਲੋ, ਪਰ ਫਿਲਹਾਲ ਜਦੋਂ ਸਾਡਾ ਭਰਾ ਸਾਡੇ ਵਿਚਕਾਰ ਨਹੀਂ ਰਿਹਾ ਤਾਂ ਵੱਡਾ ਝਟਕਾ ਵਰਿੰਦਰ ਘੁੰਮਣ ਦਾ। ਵਰਿੰਦਰ ਘੁੰਮਣ ਨਾਲ ਸਾਡੀ 1-2 ਮਹੀਨੇ ਪਹਿਲਾਂ ਗੱਲ ਵੀ ਹੋਈ ਸੀ। ਵਰਿੰਦਰ ਘੁੰਮਣ ਬਹੁਤ ਇੱਕ ਚੰਗੀ ਪਰਸਨੈਲਿਟੀ ਪੰਜਾਬ ਦੇ ਵਿੱਚ ਰੱਖਣ ਵਾਲਾ ਅਦਾਕਾਰ ਸੀ, ਬਹੁਤ ਹੰਬਲ ਇਨਸਾਨ ਸੀ। ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ। ਮੇਰੀ ਕਈ ਵਾਰ ਉਹਨਾਂ ਨਾਲ ਗੱਲਬਾਤ ਵੀ ਹੁੰਦੀ ਸੀ। ਉਹਨਾਂ ਨੇ ਕਿਹਾ ਸੀ ਕਿ ਮੈਂ ਆਪਣੀ ਬੇਟੀ ਦੀ ਐਡਮਿਸ਼ਨ ਕਰਾਉਣ ਚੱਲਿਆ, ਤਾਂ ਮੈਂ ਉਹਨਾਂ ਨੂੰ ਵਧਾਈਆਂ ਦਿੱਤੀਆਂ ਸੀ ਕਿ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਘੁੰਮਣ ਸਾਹਿਬ ਤੁਹਾਡੇ ਉੱਤੇ ਹੈ ਕਿ ਤੁਹਾਡੀ ਬੇਟੀ ਦੀ ਦਾਖਲਾ ਹੋਇਆ, ਤੁਹਾਡੇ ਪਰਿਵਾਰਕ ਬੱਚੇ ਇੱਕ ਜਿਹੜੀ ਆਉਣ ਵਾਲੇ ਸਮੇਂ ਦੇ ਅੰਦਰ ਤੁਹਾਡਾ ਨਾਂ ਰੋਸ਼ਨ ਕਰਨਗੀਆਂ। ਬਹੁਤ ਵਧਾਈਆਂ ਵੀ ਦਿੱਤੀਆਂ। ਉਹਨਾਂ ਨੇ ਮੈਨੂੰ ਬਕਾਇਦਾ ਤੌਰ ਤੇ ਕਿਹਾ ਵੀ ਯਾਰ ਧੰਨਵਾਦ ਤੁਹਾਡਾ ਮੈਨੂੰ ਬਹੁਤ ਹੌਸਲਾ ਦੇਣ ਦੇ ਲਈ। ਪਰ ਅਫਸੋਸ ਦੀ ਘੜੀ, ਅੱਜ ਵਰਿੰਦਰ ਘੁੰਮਣ ਸਾਡੇ ਵਿਚਕਾਰ ਨਹੀਂ ਰਿਹਾ। ਵਰਿੰਦਰ ਘੁੰਮਣ ਜੋ ਕਿ ਨਾਮਵਰ ਅਦਾਕਾਰ ਸੀ, ਬਾਡੀ ਬਿਲਡਰ ਸੀ, ਸਾਡੇ ਵਿਚਕਾਰ ਨਹੀਂ ਰਿਹਾ। ਬਹੁਤ ਵੱਡਾ ਝਟਕਾ ਪੰਜਾਬ ਨੂੰ ਲੱਗਿਆ। ਇਸ ਵਕਤ ਦੀ ਬੇਹੱਦ ਮੰਦਭਾਗੀ ਖਬਰ।
ਅਸੀਂ ਰਾਜਵੀਰ ਜਵੰਦਾ ਦੇ ਅੰਤਿਮ ਸੰਸਕਾਰ ਤੋਂ ਹਾਲੇ ਨਿਕਲੇ ਹੀ ਸੀ ਔਰ ਇਹ ਜਾਣਕਾਰੀ ਸਾਡੇ ਤੱਕ ਪਹੁੰਚੀ ਕਿ ਅੰਮ੍ਰਿਤਸਰ ਵਿਖੇ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਭਰਤੀ ਹੋਏ ਸਨ, ਜੇਰੇ ਇਲਾਜ ਸਨ, ਉਹਨਾਂ ਦੇ ਇੰਜਰੀਆਂ ਬਹੁਤ ਸੀਗੀਆਂ। ਮੈਂ ਤੁਹਾਨੂੰ ਫੇਰ ਦੱਸਦਾ, ਬਹੁਤ ਸਾਰੀ ਇੰਜਰੀਆਂ ਦਾ ਉਹ ਇਲਾਜ ਕਰਵਾ ਰਹੇ ਸੀ, ਪਰ ਫਿਲਹਾਲ ਜੋ ਜਾਣਕਾਰੀ ਸਾਡੇ ਤੱਕ ਪਹੁੰਚ ਰਹੀ ਹੈ, ਵਰਿੰਦਰ ਘੁੰਮਣ ਦੀ ਉਹਨਾਂ ਦੀ ਮੌਤ ਹੋ ਗਈ ਹੈ। ਜਲੰਧਰ ਉਹਨਾਂ ਦੀ ਰਿਹਾਇਸ਼ ਹੈ। ਇਹ ਮੰਦਭਾਗੀ ਘੜੀ ਦੇ ਵਿੱਚ ਇਸ ਵਕਤ ਅਸੀਂ ਪਰਿਵਾਰ ਦੇ ਨਾਲ ਆ, ਪੂਰਾ ਪੰਜਾਬ ਪਰਿਵਾਰ ਦੇ ਨਾਲ ਹੈ, ਕਿਉਂਕਿ ਰਾਜਵੀਰ ਜਵੰਦਾ ਦਾ ਘਾਟਾ ਸਾਨੂੰ ਪਿਆ। ਅਸੀਂ ਹੀਰਾ ਪੁੱਤ ਗਵਾਇਆ, ਇੱਕ ਚੰਗੀ ਹੇਕ ਲਾਉਣ ਵਾਲਾ ਅਸੀਂ ਗਾਇਕ ਗਵਾਇਆ ਔਰ ਉਸ ਮਾਂ ਦਾ ਦਰਦ ਅੱਜ ਜਦੋਂ ਅਸੀਂ ਦੇਖਿਆ, ਉਹਨਾਂ ਦੀ ਪਤਨੀ ਦਾ ਅਸੀਂ ਦਰਦ ਦੇਖਿਆ, ਸਾਨੂੰ ਬਹੁਤ ਵੱਡਾ ਝਟਕਾ ਮਹਿਸੂਸ ਹੋਇਆ। ਪਰ ਫਿਲਹਾਲ ਦੁੱਖ ਦੀ ਘੜੀ, ਮੈਂ ਇਸ ਵਕਤ ਹੁਣੇ ਹੁਣੇ
ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਜਿਹੜੇ ਚਮਕਦੇ ਸਿਤਾਰੇ ਸੀ, ਇਹਨਾਂ ਦੀ ਆਵਾਜ਼ ਨੂੰ ਪਰਮਾਤਮਾ ਨੇ ਥਮਾ ਦਿੱਤਾ ਗਿਆ।